ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਝੋਕ ਮੋੜੇ, ਇਹ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ, ਫਿਰੋਜ਼ਪੁਰ ਸ਼ਹਿਰ ਤੋਂ ਪੱਚੀ ਕਿਲੋਮੀਟਰ ਇਹ ਸਾਈਡ ਤੇ ਹੈ। ਗੁਰੂ ਸਾਹਿਬ ਵੀ ਇਹਦੇ ਨੇੜ ਹੈ, ਸਾਦਕ ਵੀ ਇਹਦੇ ਨੇੜ ਹੈ। ਇਹ ਸਾਰੇ ਜਿਹੜੇ ਸ਼ਹਿਰ ਜਾਂ ਕਸਬੇ ਹੈ ਉਹ ਇੰਨੀ ਸੇਮ ਜੀ ਦੂਰੀ ਦੇ ਉੱਤੇ ਹੈ। ਫਿਰੋਜ਼ਪੁਰ ਤੋਂ ਜਦੋਂ ਆਪਾਂ ਜਲਾਲਾਬਾਦ ਅਬੋਹਰ ਵਾਲੇ ਪਾਸੇ ਨੂੰ ਜਾਂਦੇ ਹਾਂ ਤਾਂ ਲੱਖੋ ਕੇ ਬਹਿਰਾਮ ਆਉਂਦਾ ਹੈ, ਉੱਥੋਂ ਪੰਜ ਕਿਲੋਮੀਟਰ ਹੈ। ਝੋਕ ਮੋੜੇ ਪਿੰਡ ਚੋਂ ਇਹ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ। ਆਮ ਪਸ਼ੂ ਪਾਲਕ ਜਿਹੜੇ ਘਰੇ ਪਸ਼ੂ ਰੱਖਦੇ ਆ ਦੁੱਧ ਵਾਸਤੇ, ਉਹਨਾਂ ਦੇ ਘਰੋਂ ਇਹ ਵੀਡੀਓ ਹੈ। ਪਸ਼ੂ ਕੁਛ ਇੱਧਰ ਵੀ ਤੁਸੀਂ ਦੇਖੋ ਜਿਹੜੇ ਹੋਰ ਖੜੇ ਆ ਕੋਲ। ਇਹਨਾਂ ਦੇ ਵਿੱਚੋਂ ਅੱਜ ਇੱਕ ਤਾਂ ਇਹ ਸਾਹਮਣੇ ਜਿਹੜੀ ਮੱਝ ਤੁਸੀਂ ਦੇਖ ਰਹੇ ਹੋ, ਇਹ ਬਿਲਕੁਲ ਤਾਜ਼ੀ ਸੂਈ ਵੀ ਹੈ, ਇਹ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਇਹ ਤੋਂ ਇਲਾਵਾ ਇੱਕ ਮੱਝ ਹਜੇ ਗੱਭਣ ਹੈ, ਕੱਚੀ ਹੈ, ਇਹ ਵੀ ਫੋਰ ਸੇਲ ਆ, ਮਤਲਬ ਵੇਚ ਇਹ ਵੀ ਦੇਣੀ ਹੈ, ਪਰ ਅੱਜ ਦੀ ਤਿਆਰੀ ਜਿੰਨੀ ਕੁ ਤੁਹਾਨੂੰ ਦਿਖਾ ਦਿਆਂਗੇ। ਫਿਲਹਾਲ ਹਜੇ ਇਹ ਕੱਚੀ ਮੱਝ ਹੈ, ਪਰ ਮੇਨ ਵੀਡੀਓ ਬਣਨੀ ਹੈ ਇਸ ਮੱਝ ਦੀ। ਸਿੰਗ ਦੋਨਾਂ ਦੇ ਦਗਾਏ ਹੋਏ ਆ ਜਨਮ ਤੋਂ ਹੀ। ਇਹ ਇੱਕ ਰਵਾ ਹੈ ਇਹਨਾਂ ਦੀਆਂ ਮੱਝਾਂ ਦਾ, ਕਿਉਂਕਿ ਮੈਂ ਪਹਿਲਾਂ ਤੋਂ ਬਾਈ ਜੀ ਹੋਰਾਂ ਨੂੰ ਜਾਣਦਾ। ਮੁਕਤਸਰ ਜ਼ਿਲ੍ਹੇ ਦੇ ਵਿੱਚ ਕੋਈ ਪਿੰਡ ਹੈ ਜਿੱਥੋਂ ਇਹ ਰਵਾ ਤੁਰਿਆ ਤੇ ਉੱਥੋਂ ਉਹਨਾਂ ਤੋਂ ਹੀ ਘੋਨੀਆਂ ਮੱਝਾਂ ਦਾ ਰਵਾ ਤੁਰਦਾ ਹੈ। ਸੋ ਆਓ ਡਿਟੇਲ ਬਾਈ ਜੀ ਹੋਰਾਂ ਤੋਂ ਪੁੱਛੀਏ ਇਹਨਾਂ ਬਾਰੇ, ਫਿਰ ਇਹ ਤੁਹਾਨੂੰ ਤੋਰ ਕੇ ਦਿਖਾ ਦਿਆਂਗੇ। ਤਾਜੀ ਸੂਈ ਮੱਝ ਹੈ, ਬਿਨਾਂ ਸ਼ੱਕ ਇਹਦੀਆਂ ਕੱਲੀਆਂ ਧਾਰਾਂ ਮਾਰ ਕੇ ਤੁਸੀਂ ਦੇਖੋਗੇ। ਦੁੱਧ ਕਿੰਨਾ ਦੇ ਇਹਨੇ ਪਿਛਲੇ ਸੂਏ 'ਚ ਦਿੱਤਾ ਉਹ ਬਾਈ ਜੀ ਹੋਰੀ ਆਪਾਂ ਨੂੰ ਦੱਸ ਦੇਣਗੇ। ਸੋ ਆਪਦੀ ਤਸੱਲੀ ਕਰਕੇ ਖਰੀਦ ਲਿਓ, ਨੰਬਰ ਸਕਰੀਨ ਉੱਤੇ ਮੈਂ ਚਲਾ ਦੂੰਗਾ। ਆਓ ਬਾਈ ਜੀ ਹੋਰਾਂ ਤੋਂ ਡਿਟੇਲ ਪਹਿਲਾਂ ਇਸ ਮੱਝ ਦੀ ਪੁੱਛਦੇ। ਬਾਈ ਜੀ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਬੇਅੰਤ ਸਿੰਘ ਜੀ।
ਬਾਈ ਜੀ ਹੋਰੀ ਨਾਲ ਇਹਨਾਂ ਦਾ ਕੀ ਨਾਮ?
ਛਿੰਦਰ ਸਿੰਘ। ਛਿੰਦਰ ਸਿੰਘ।
ਠੀਕ ਹੈ। ਬੇਅੰਤ ਬਾਈ, ਅੱਜ ਦੋ ਮੱਝਾਂ ਆਪਾਂ ਵਿਕਾਊ ਕੀਤੀਆਂ, ਇਹ ਦੋਨੇ ਆਪ ਦਾ ਪੁਰਾਣਾ ਰਵਾ ਹੀ ਆਪਣਾ?
ਹਾਂਜੀ। ਘਰ ਦਾ ਹੀ, ਘਰ ਦਾ ਹੀ।
ਇਹ ਕਿਹੜੇ ਪਿੰਡ ਦਾ ਰਵਾ ਚੱਲਦਾ, ਕਿੱਥੋਂ ਖਰੀਦਿਆ ਸੀ?
ਇਹ ਮੁਕਤਸਰ ਜ਼ਿਲ੍ਹੇ ਦਾ ਗਿੱਦੜਬਾਹੇ ਕੋਲ ਛੱਤਿਆਣੇ ਪਿੰਡ ਹੈ ਜੀ, ਉਸ ਬਾਰੇ ਦਾ ਖਾਨਦਾਨ ਹੈ ਜੀ।
ਅੱਛਾ, ਛੱਤਿਆਣੇ ਪਿੰਡ ਦੇ ਵਿੱਚੋਂ ਤੁਰਿਆ ਸੀ ਰਵਾ ਤੇ ਉੱਥੋਂ ਆਪਣੇ ਕੋਲੇ ਚੱਲੀ ਜਾਂਦਾ।
ਕਾਫੀ ਸਾਲ ਹੋ ਗਏ ਸਾਡੇ ਕੋਲ ਇਸ ਲਿਆਉਣੇ, ਗਾਂ ਦੀਆਂ ਪਸ਼ੂ ਤਿਆਰ ਹੁੰਦੇ ਆ ਆਪਦੇ।
ਠੀਕ ਹੈ। ਅੱਛਾ, ਇਹ ਇਹਨਾਂ ਦੇ ਸਿੰਗ ਫਿਰ ਇਹ ਮੇਰੇ ਖਿਆਲ 'ਚ ਛੱਤਿਆਣੇ ਵਾਲੇ ਬਾਈ ਜੀ ਹੋਰੀ ਵੀ ਦਾਗਦੇ ਹੀ ਆ ਸਿੰਗ ਨਾ?
ਉਹ ਦਾਗਦੇ ਆ ਜੀ, ਉਹਨਾਂ ਦੇ ਬੇਰੀਆਂ ਦਾ ਬਾਗ ਹੈ, ਉਹਨਾਂ ਨੇ ਤਾਂ ਕਰਕੇ ਡਾਂਗੇ ਵੀ ਅਹ, ਫਲ ਨਾ ਝੜੇ ਕਿੰਨੂਆਂ ਦਾ, ਤਾਂ ਕਰਕੇ ਦਗਾਉਂਦੇ ਸੀ।
ਅੱਛਾ, ਤੇ ਤੁਸੀਂ ਵੀ ਫਿਰ ਉਵੇਂ ਹੀ ਅੱਗੇ।
ਅਸੀਂ ਫਿਰ ਵੈਸੇ ਹੀ ਦਗਾਉਣ ਲੱਗ ਪਏ, ਚੱਲ ਵੀ ਸੰਗਲ ਸੁੰਗਲ ਨਹੀਂ ਪਾਉਂਦੀਆਂ ਵਿੱਚ।
ਜਿਹੜੀ ਅੱਜ ਆਪਾਂ ਮੱਝ ਇਹ ਪਹਿਲੇ ਨੰਬਰ ਤੇ ਦਿਖਾਉਣੀ ਹੈ, ਵਿਕਾਊ ਕੀਤੀ ਹੈ, ਇਹ ਕਿੰਨਵਾਂ ਸੂਆ ਸੂਈ ਹੈ ਬਾਈ?
ਤੀਜਾ ਜੀ।
ਤੀਜਾ ਸੂਆ। ਇਹ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਤੀਜਾ ਦੇਣੀ ਹੈ ਜੀ, ਪਰਸ ਪਰਸੋਂ ਸੂਈ ਹੈ ਜੀ, ਪਰਸੋਂ।
ਹਜੇ ਤੀਜ ਤੀਜਾ ਦਿਨ ਹੀ ਹੈ। ਅੱਛਾ, ਦੁੱਧ ਦਾ ਕੀ ਰਿਕਾਰਡ ਇਸ ਮੱਝ ਦਾ ਰਿਹਾ?
ਦੁੱਧ ਅਠਾਰਾਂ ਉੱਨੀ ਲੀਟਰ ਜੀ।
ਪਿਛਲੇ ਸੂਏ ਚ ਚੋਇਆ ਨਾ?
ਹਾਂਜੀ। ਭਾਵੇਂ
ਕਿੰਨੇ ਕੁ ਦਿਨਾਂ ਚ ਆ ਜੂਗੀ ਪੀਕ ਲੈਵਲ ਤੇ ਸੇਵਾ ਨਾਲ?
ਦਸਾਂ ਬਾਰਾਂ ਦਿਨਾਂ ਚ
ਦਸਾਂ ਬਾਰਾਂ ਦਿਨਾਂ ਚ ਇੰਨੇ ਦੁੱਧ ਤੇ ਚਲੀ ਜਾਂਦੀ ਹੈ।
ਇਹਨੇ ਦੁੱਧ ਚਲੀ ਜਾਊ, ਭਾਵੇਂ ਕੋਈ ਦੁੱਧ ਤੇ ਆ ਕੇ ਲੈ ਜੇ, ਭਾਵੇਂ ਹੁਣ ਲੈ ਜੇ।
ਠੀਕ ਠੀਕ ਹੈ। ਅੱਛਾ, ਕੀ ਇਹਦੀ ਡਿਮਾਂਡ ਕੀ ਰੱਖਦੇ ਹੋ ਜੀ?
ਦੋ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਐਤਕੀ ਇਹਨੇ ਕੱਟੇ ਨੂੰ ਜਨਮ ਦਿੱਤਾ ਹੈ ਨਾ?
ਐਤਕੀ ਕੱਟੇ ਨੂੰ ਜੀ।
ਠੀਕ ਹੈ। ਸੋ ਦੋਸਤੋ, ਦੋ ਲੱਖ ਤੇ ਚਾਲੀ ਹਜ਼ਾਰ ਰੇਟ ਹੈ, ਸੂਆ ਤੀਜਾ ਸੂਈ ਹੈ। ਪਿਛਲੇ ਸੂਏ 'ਚ ਇਹਨੇ ਅਠਾਰਾਂ ਕਿਲੋ ਵਾਂਗੂ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਦਿੱਤਾ ਹੈ।
ਦਸ ਤੋਂ ਬਾਰਾਂ ਦਿਨ ਹੀ ਲਊਗੀ ਸਿਰਫ ਇੰਨੇ ਦੁੱਧ ਤੇ ਆਉਣ ਲੱਗਿਆ। ਤੋਰ ਕੇ ਤੁਹਾਨੂੰ ਦਿਖਾਉਣੇ ਆ ਇਹ ਮੱਝ। ਸਿੰਗ ਦੋਸਤੋ ਦਾਗੇ ਹੋਏ ਆ, ਵਜਨ ਕਾਫੀ ਆ ਮੱਝ ਦਾ, ਥਣ ਸੋਹਣੇ ਆ, ਹਵਾਨਾ ਦੇਖੋ ਕਰਮਾਂ ਵਾਲੀ ਦਾ, ਚੰਗੀ ਪਲੀ ਹੋਈ ਮੱਝ। ਦੂਜੀ ਗੱਲ ਦੁੱਧ ਵਾਲੀ ਵੀ ਹੈ। ਇਹ ਰਵੇ ਦੀ ਮੈਂ ਗੱਲ ਕੀਤੀ ਸੀ, ਕਲੇਰ ਪਿੰਡ ਦੇ ਵਿੱਚ ਵੀ ਇੱਕ ਘੋਨੀ ਮੱਝ ਆਪਣੇ ਚੈਨਲ ਤੇ ਵੀਡੀਓ ਪਾ ਕੇ ਵੇਚੀ ਸੀ ਬਾਈ ਹੋਰਿਆਂ ਨੇ, ਉਹਦਾ ਵੀ ਲਾਈਵ ਦੁੱਧ ਜਿਹੜਾ ਹੋਇਆ ਸੀਗਾ ਅਠਾਰਾਂ ਕਿਲੋ ਤੋਂ ਬਾਹਰ। ਮਤਲਬ ਇਹ ਰਵਾ ਦੁੱਧ ਵਾਲਾ ਹੈ, ਛੱਤਿਆਣੇ ਪਿੰਡ ਦਾ ਰਵਾ, ਥੋੜਾ ਤਾਜ਼ੇ ਬੱਚੇ ਦੀ ਖਿੱਚ ਪਸ਼ੂ ਕਰਦਾ ਰਹਿੰਦਾ। ਹਵਾਨਾ ਕਾਫੀ ਚੰਗਾ ਦਿਸਦਾ, ਪਤਲੀ ਪੂਛ ਹੈ ਮੁੱਢ ਦੇ ਵਿੱਚੋਂ। ਬਾਕੀ ਮੱਝ ਤੁਹਾਡੇ ਸਾਹਮਣੇ ਆ ਦੋਸਤੋ। ਲਿਆ ਉਰੇ ਵਾਪਸ। ਦੋ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਰੱਖੀ ਹੈ। ਮਾਨਤਾਨ ਹਮੇਸ਼ਾ ਹੁੰਦਾ ਸੌਦੇ ਜਦੋਂ ਆਪਾਂ ਕਰਦੇ ਆ। ਵੈਸੇ ਬੱਚੇ ਦੀ ਖਿੱਚ ਆ ਪਸ਼ੂ ਨੂੰ, ਵੈਸੇ ਨੂੰ ਤੋਰਨ ਨੂੰ ਜਿੱਧਰ ਮਰਜ਼ੀ ਤੋਰ ਲਓ। ਕਾਫੀ ਚੜਾਈ ਉੱਤੋਂ ਤੁਹਾਨੂੰ ਪੁੜਿਆਂ ਦੀ ਲੰਬਾਈ ਚੜਾਈ ਤੁਹਾਨੂੰ ਦਿਸਦੀ ਹੋਣੀ ਹੈ। ਕੋਈ ਸਾਈਲੇਜ ਵਗੈਰਾ ਨਹੀਂ ਬਾਈ ਹੋਰੀ ਪਾਉਂਦੇ, ਦਾਣਾ ਘਰ ਦਾ ਜਿਹੜਾ ਉਹ ਵਰਤਦੇ ਆ, ਉਹਦੇ ਨਾਲ ਹੀ ਇਹ ਪਸ਼ੂਆਂ ਦੀ ਸਿਹਤ ਇਦਾਂ ਦੀ ਬਣੀ ਹੈ। ਇਹ ਕਿਹੜਾ ਹੋਰ ਕਢਾਵਾਂਗੇ ਬਾਈ, ਭਾਵੇਂ ਬੱਚਾ ਨਾਲ ਤੋਰਨ ਦੀ ਲੋੜ ਲੱਗਦੀ, ਤੋਰ ਲਓ ਨਾਲ ਬੱਚਾ।
ਅੱਗੇ ਲਾ।
ਕੱਚਾ ਨਾੜੂ ਆ ਦੋਸਤੋ ਬੱਚੇ ਦਾ। ਸੂਆ ਇਹ ਮੱਝ ਤੀਜਾ ਸੂਈ ਹੈ ਤੇ ਦਿਨ ਅੱਜ ਤਿੰਨ ਹੀ ਹੋਇਆ। ਮੈਂ ਦੁਬਾਰਾ ਇਸ ਕਰਕੇ ਤੋਰਨ ਲੱਗ ਪਿਆ ਵੀ ਤੁਹਾਨੂੰ ਦੂਰ ਤੋਂ ਜੇ ਕੋਈ ਭਰਾ ਆਵੇ ਤਾਂ ਉਹਨੂੰ ਹਵਾਨਾ ਕਲੀਅਰ ਦਿਸਦਾ ਹੋਵੇ। ਥਣ ਬਹੁਤ ਸੋਹਣਾ ਦੋਸਤੋ ਇਹਦਾ, ਨਾ ਤਾਂ ਥਣ ਲੰਬਾ ਹੈ ਤੇ ਨਾ ਛੋਟਾ ਥਣ ਹੈ। ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ, ਹੌਲੀ ਲਿਆਓ ਬਾਈ, ਹੌਲੀ ਤੋਰੋ, ਲਿਆਓ ਵਾਪਸ। ਸੋ ਮੱਝ ਕਿਉਂਕਿ ਤਾਜੀ ਸੂਈ ਹੈ, ਉਹਦੇ ਕਰਕੇ ਇਹਨੇ ਬੱਚੇ ਦੀ ਖਿੱਚ ਜ਼ਰੂਰ ਕਰਨੀ ਹੈ। ਸੋ ਸਿੰਗ ਦਾਗੇ ਹੋਏ ਆ ਤੇ ਘੋਨੀ ਮੱਝ ਇਹ। ਢਾਂਚਾ ਤੁਸੀਂ ਦੇਖੋ, ਇਸੇ ਰਵੇ ਦੇ ਵਿੱਚੋਂ ਇੱਕ ਝੋਟੀ ਵੀ ਹੈ ਬਾਈ ਹੋਰਾਂ ਕੋਲ, ਮੈਂ ਤੁਹਾਨੂੰ ਉਹਦੇ ਸਿੰਗ ਦਿਖਾਊਂਗਾ ਕਿਉਂਕਿ ਕਈ ਵਾਰਾਂ ਕਿਸੇ ਭਰਾ ਨੇ ਬਰੀਡਿੰਗ ਤੇ ਕੰਮ ਕਰਨਾ ਤਾਂ ਉਹਨੂੰ ਇਹ ਨਾ ਲੱਗੇ ਵੀ ਸਿੰਗ ਪਤਾ ਨਹੀਂ ਕਿਉਂ ਦਾਗੇ ਹੋਣਗੇ। ਸੋ ਇਹਦਾ ਹਵਾਨਾ ਤੁਸੀਂ ਇਸ ਸਾਈਡ ਤੋਂ ਵੀ ਦੇਖ ਲਓ। ਸੋ ਇਹ ਮੱਝ ਪਹਿਲੇ ਨੰਬਰ ਤੇ,
ਕੋਲੇ ਇਕੱਠਾ ਮੈਂ ਬਾਹਲਾ ਸੌਖੀ ਬਾਜੂ ਤੇ ਮੈਂ ਇਧਰ ਆ ਜਾਣਾ।
ਸੋ ਇਹ ਮੱਝ ਦੋਸਤੋ ਪਹਿਲੇ ਨੰਬਰ ਤੇ ਦੇਖੋ ਤੁਸੀਂ। ਬਾਈ ਇਹਦੀ ਪੂਛ ਫੜੀ ਮਾੜੀ ਜੀ, ਹਵਾਨਾ ਦਿਖਾਈਏ ਆਪਾਂ। ਸੋ ਫੇਰ ਇਹਦਾ ਢਾਂਚਾ ਦੇਖ ਲਓ, ਇਹ ਰੁਖ ਹੈ ਇਹਦੇ ਹਵਾਨੇ ਦਾ ਇਸ ਟਾਈਮ। ਸੋ ਇੱਕ ਚੰਗੇ ਦੁੱਧ ਵਾਲੀ ਮੱਝ, ਇਹਦੇ ਨਾਲ ਇੱਕ ਹੋਰ ਮੱਝ ਹੈਗੀ ਹੈ। ਬਾਈ ਜਿਹੜੀ ਇਹ ਵੱਡੀ ਮੱਝ ਹੈ, ਇਹ ਕਿੰਨਾ ਕੁ ਚਿਰ ਲੈਂਦੀ ਹੈ ਸੂਣ ਚ?
ਇਹ ਵੀ ਦਸ ਦਿਨ ਲੈ ਜੂ ਹਜੇ।
ਇਹ ਦਸ ਦਸ ਦਿਨ ਟਾਈਮ ਹੋ ਦਸ ਦਿਨ ਇਹਦੇ ਟਾਈਮ 'ਚ।
ਠੀਕ ਹੈ, ਦਸ ਦਿਨ ਰਹਿੰਦੇ ਆ। ਇਹ ਦੁੱਧ ਕਿੰਨਾ ਕੁ ਦੇ ਦਿੰਦੀ ਹੈ?
ਦੁੱਧ ਇਹ ਵੀ ਇੰਨੇ ਕੱਢ ਜਾਂਦੀ ਹੈ,
ਇਹਦਾ ਸੇਮ ਹੀ ਦੁੱਧ ਹੈ ਜੀ।
ਠੀਕ ਹੈ, ਦੁੱਧ ਇਹ ਵੀ ਇੰਨਾ ਹੀ ਦੇ।
ਇਹ ਵੀ ਇੰਨੇ ਕੱਢ ਜਾਂਦੀ ਹੈ।
ਠੀਕ ਹੈ,
ਇਸੇ ਇੱਕੋ ਹੀ ਖਾਨਦਾਨ ਹੈ ਦੋਨਾਂ ਦਾ।
ਅੱਛਾ ਠੀਕ। ਬਾਈ ਜਿਹੜੀ ਇਹ ਦੋ ਨੰਬਰ ਤੇ ਆਪਾਂ ਮੱਝ ਦਿਖਾਉਣੀ ਹੈ, ਇਹ ਕਿੰਨਾ ਕੁ ਚਿਰ ਲਊਗੀ ਹਜੇ ਸੂਣ ਦੇ ਵਿੱਚ?
ਇਹ ਦਸ ਦਿਨ ਲੈ ਜੂ ਹਜੇ।
ਦਸ ਦਿਨ ਹਜੇ ਲੈ ਜੂਗੀ।
ਹਾਂਜੀ,
ਦੁੱਧ ਦਾ ਕੀ ਰਿਕਾਰਡ ਹੈ, ਇਹ ਕਿੰਨਾ ਕੁ ਦੁੱਧ ਦੇ ਦਿੰਦੀ ਹੈ?
ਦੁੱਧ ਇਹ ਵੀ ਇੰਨਾ ਹੀ ਅੱਠ ਨੌ ਲੀਟਰ ਦਿੰਦੀ ਹੈ ਜੀ,
ਅੱਠ ਨੌ ਲੀਟਰ ਡੰਗ ਦਾ ਇਹ ਵੀ ਦੇ ਦਿੰਦੀ ਹੈ।
ਇਹ ਵੀ ਦਿੰਦੀ ਹੈ।
ਠੀਕ ਹੈ, ਇਹਦਾ ਰੇਟ ਆਪਾਂ ਕੀ ਰੱਖਦੇ ਹੋ?
ਇਹਦਾ ਫੋਨ ਤੇ ਦੱਸ ਦਿਆਂਗੇ।
ਸੋ ਦੋਸਤੋ ਇਹ ਹਜੇ ਕੱਚੀ ਹੈ, ਇਹਦਾ ਰੇਟ ਫੋਨ ਤੇ ਜੋ ਖੋਲ ਲਾ ਬਾਈ ਇਹਨੂੰ।
ਸਿੰਗ ਇਹਦੇ ਵੀ ਦਾਗੇ ਵੇ ਆ। ਇੱਕ ਗੱਲ ਧਿਆਨ ਚ ਲਿਆ ਜਾ ਵੀ ਇਹਦੀ ਪੂਛ ਤੁਹਾਨੂੰ ਵੱਧ ਵਾਈਟ ਦਿਸਦੀ ਹੋਣੀ ਹੈ, ਮੱਥੇ 'ਚ ਵੀ ਬੱਲ ਹੈਗਾ, ਪਰ ਇਹਦੀ ਕੱਟੀ ਦੇਖ ਲਓ, ਝੋਟੀ ਇਸੇ ਮੱਝ ਦੀ ਹੈ, ਇਹ ਜੈਡ ਬਲੈਕ ਹੈ। ਇਹ ਇਸ ਕਰਕੇ ਦਿਖਾ ਰਿਹਾ ਵੀ ਜੇ ਕੋਈ ਵੀਰ ਮੁਰ੍ਹਾ ਨਸਲ ਤੇ ਕੰਮ ਕਰਨਾ ਚਾਹੁੰਦਾ ਤਾਂ ਇਦਾਂ ਦੇ ਬੱਚੇ ਇਹ ਮੱਝ ਪਾਉਂਦੀ ਹੈ। ਇਹਦੀ ਇਹ ਧੀ ਹੈ ਤੇ ਇਹਨੇ ਝੋਟੀ ਪਹਿਲਾ ਸੂਆ ਸੂਗੀ। ਇਹ ਮੱਝ ਜਿਹੜੀ ਉਹ ਵਿਕਰੀ ਵਾਸਤੇ ਹੈ। ਢਾਂਚਾ ਇਹਦਾ ਤੁਸੀਂ ਹੁਣ ਦੇਖ ਲਓ, ਗੱਭਣ ਕਰਕੇ ਰੱਖ ਲਓ। ਥੋੜਾ ਇੱਕ ਪਾਸੇ ਨੂੰ ਪੇਟ ਵੱਡਾ ਦਿਖਾਉਂਦੀ ਹੈ, ਕਿਉਂਕਿ ਜਿਹੜਾ ਉਹ ਸੂਣ ਦੇ ਨੇੜੇ ਆ ਕੇ ਵੀ ਹੋ ਸਕਦਾ, ਕਈ ਵਾਰਾਂ ਕੁਛ ਸੂਇਆਂ ਦਾ ਇਫੈਕਟ ਹੋ ਸਕਦਾ ਪਸ਼ੂ ਤੇ। ਬਾਕੀ ਆ ਕੇ ਤੁਸੀਂ ਇਸ ਮੱਝ ਨੂੰ ਜ਼ਰੂਰ ਦੇਖ ਲਿਓ, ਜਿਹੜਾ ਵੀਰ ਪਸੰਦ ਕਰੇ। ਦੁੱਧ ਅਜੇ ਲਾਉਣਾ ਹੀ ਸ਼ੁਰੂ ਕੀਤਾ, ਦਸ ਦਿਨ ਅਜੇ ਪਏ ਆ, ਕੁਛ ਦਿਨ ਪਸ਼ੂ ਕਈ ਵਾਰ ਉੱਤੇ ਵੀ ਲੈ ਜਾਂਦਾ। ਮੋੜ ਲਿਓ ਵੀਰੇ ਵਾਪਸ। ਵੈਸੇ ਸੀਲ ਸ਼ਰੀਫ ਜੀ ਹੈ, ਜਿੱਧਰ ਨੂੰ ਮਰਜੀ ਬਾਈ ਸੰਗਲ ਫੜ ਕੇ ਤੁਰ ਪਿਆ ਤੇ ਉਧਰ ਨੂੰ ਹੀ ਤੁਰ ਪਈ। ਤੋ ਇਹ ਮੱਝ ਵੀ ਫੋਰ ਸੇਲ, ਦੁੱਧ ਚੰਗਾ ਦਿੰਦੀ ਹੈ, ਕਿੰਨਾ ਚੋ ਲਓਗੇ ਉਹ ਤੁਹਾਡੀ ਸਮਝ ਹੈ। ਸੋ ਫੇਰ ਤੁਸੀਂ ਇਹਦਾ ਢਾਂਚਾ ਦੇਖੋ, ਇਹ ਰੁੱਖ ਹੈ, ਇਹ ਹਜੇ ਕੱਚੀ ਹੈ। ਇਹਦਾ ਰੇਟ ਬਾਈ ਜੀ ਫੋਨ ਤੇ ਰੱਖਣਗੇ। ਜਿਹੜੀ ਝੋਟੀ, ਜਿਹੜੀ ਮੱਝ ਤੀਜਾ ਸੂਆ ਤਾਜੀ ਸੂਈ ਹੈ, ਉਹਦਾ ਰੇਟ ਵੀਡੀਓ 'ਚ ਕਰਤਾ। ਬਾਕੀ ਤੁਸੀਂ ਹੁਣ ਆ ਕੇ ਪਸ਼ੂ ਪਾਸ ਕਰਨਾ, ਚੋ ਕੇ ਦੇਖਣਾ। ਇਹ ਤਾਜੀ ਸੂਈ ਹੈ ਤਾਂ ਤੁਸੀਂ ਦੇਖ ਲਓ ਹੁਣ ਇਹ ਤੀਜੇ ਚੌਥੇ ਦਿਨ ਕਿੰਨੇ ਕੁ ਦੁੱਧ ਤੇ ਚੱਲਦੀ ਹੈ। ਵੈਸੇ ਬਹੁਤ ਛੇਤੀ ਬਾਈ ਜੀ ਹੋਰੀ ਦੱਸਦੇ ਵੀ ਇਹਨੇ ਪੀਕ ਲੈਵਲ ਫੜ ਲੈਣਾ। ਸੋ ਇਹ ਦੋ ਹੀ ਨਗ ਸੀਗੇ ਅੱਜ ਦੀ ਵੀਡੀਓ 'ਚ ਜਿਹੜੇ ਵਿਕਰੀ ਵਾਲੇ ਸੀਗੇ, ਦੋਨੇ ਤੁਹਾਨੂੰ ਦਿਖਾਤੇ। ਇੱਕ ਆਮ ਪਸ਼ੂ ਪਾਲਕ ਦੇ ਘਰੋਂ ਇਹ ਵੀਡੀਓ ਬਣੀ ਹੈ। ਪਸ਼ੂ ਖਰੀਦਣਾ ਤੁਹਾਡੀ ਆਪਦੀ ਮਰਜ਼ੀ ਹੈ ਤੇ ਤਸੱਲੀ ਕਰਨਾ ਤੁਹਾਡਾ ਹੱਕ ਹੈ। ਧੰਨਵਾਦ ਵੀਡੀਓ ਦੇਖਣ ਲਈ।